ਕੁਝ ਭੰਨ ਕੇ, ਲੁੱਟ ਕੇ, ਆਪਣੇ ਹੀ ਬੰਦੇ ਚੋਰ ਪੈਦਾ ਕਰਕੇ ਉਹ ਸਮਾਨ ਗਾਇਬ ਕੀਤਾ, ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਕੀਤਾ ਹੈਗਾ ਪੰਜਾਬ ਸਰਕਾਰ ਨੇ। ਅਸੀਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਹੈਗਾ ਪਿੰਡ ਛਾਜਲੀ ਦੇ ਵਿੱਚ, ਪੰਜਾਬ ਦਾ ਮੁੱਖ ਮੰਤਰੀ ਇੱਥੇ ਆ ਰਿਹਾ। ਅਸੀਂ ਕੋਈ ਵਿਕਾਸ ਦੇ ਜਾਂ ਪਿੰਡ ਦੇ ਕੰਮਾਂ ਕਾਰਾਂ ਦੇ ਵਿਰੋਧੀ ਨਹੀਂ ਹੈਗੇ। ਅਸੀਂ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਸੇ ਸਮੇਂ ਇਹ ਕਹਿੰਦੇ ਰਹੇ ਹੋ, ਜਦੋਂ ਮੀਟਿੰਗਾਂ 'ਚ ਬਹਿੰਦੇ ਸੀ, ਕਿ ਅਸੀਂ ਤਾਂ ਕਿਸਾਨਾਂ ਦੇ ਵਕੀਲ ਹਾਂ, ਕਿਸਾਨਾਂ ਲਈ ਕੰਮ ਕਰਦੇ ਹਾਂ। ਅੱਜ ਫਿਰ ਕਿਸਾਨਾਂ ਦੇ ਵਕੀਲ ਹੋਣ ਦਾ ਡਰਾਮਾ ਰਚ ਕੇ ਤੁਸੀਂ ਕਾਰਪੋਰੇਟ ਦੇ ਵਕੀਲ ਬਣ ਗਏ ਤੇ ਕੇਂਦਰ ਸਰਕਾਰ ਦੇ ਪੱਖੀ ਬਣ ਗਏ ਤੇ ਕਿਸਾਨਾਂ ਦੇ ਉੱਤੇ ਜ਼ਬਰ ਤੇ ਜ਼ੁਲਮ ਇੰਨਾ ਕੀਤਾ। ਮੰਨ ਲਓ ਅੱਜ ਇੱਕ ਨਸ਼ੇੜੀ ਕੋਈ ਕਾਰੋਬਾਰ ਕਰਦਾ ਹੋਊਗਾ ਬੰਦਾ, ਉਹਦੇ ਘਰ ਤੇ ਜਿਹੜਾ ਬੁਲਡੋਜ਼ਰ ਚੱਲਦਾ ਹੈ, ਉਹ ਸਾਡੇ ਤੰਬੂਆਂ ਦੇ ਉੱਤੇ ਚੱਲਿਆ, ਸਾਡੀਆਂ ਗੱਡੀਆਂ ਤੇ ਚੱਲਿਆ, ਸਾਡੇ ਮੋਟਰਸਾਈਕਲਾਂ ਤੇ ਚੱਲਿਆ। ਸਾਡੇ ਇਹ ਸਵਾਲ ਨੇ, ਅਸੀਂ ਮੁੱਖ ਮੰਤਰੀ ਤੋਂ ਇਹ ਸਵਾਲ ਜਾਣਨੇ ਚਾਹੁੰਦੇ ਆ ਵੀ ਜਿਹੜਾ ਕਰੋੜਾਂ ਦਾ ਨੁਕਸਾਨ ਹੋਇਆ ਹੈ, ਭਾਈ ਇਹਦਾ ਤੂੰ ਜ਼ਿੰਮੇਵਾਰ ਹੈ, ਤੇਰੀ ਪੁਲਿਸ ਜ਼ਿੰਮੇਵਾਰ ਹੈ ਤੇ ਸਾਡੇ ਜਿਹੜੇ ਆਗੂ।